ਜੀ ਸਰ, ਅ, ਲਗਾਤਾਰ ਜਿਹੜੇ ਨੇ ਤੁਹਾਡੇ ਦੁਕਾਨ ਤੋਂ ਜੀ ਗਾਂਧੀ ਬ੍ਰਦਰਸ ਤੋਂ ਲੋਕ ਲਾਟਰੀਆਂ ਖਰੀਦ ਰਹੇ ਨੇ, ਲਗਾਤਾਰ ਢਾਈ ਢਾਈ ਤਿੰਨ ਤਿੰਨ, ਮਤਲਬ ਢਾਈ ਕਰੋੜ ਦੇ ਇਨਾਮ ਆ ਰਹੇ ਨੇ। ਕਿੱਦਾਂ ਦੇਖ ਰਹੇ ਹੋ, ਕੀ ਵਜ੍ਹਾ ਕੀ ਹੈ ਕਿ ਤੁਹਾਡੀ ਦੁਕਾਨ ਤੋਂ ਜ਼ਿਆਦਾ?
ਹਾਂ, ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਕਿ ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਇਸ ਦੁਕਾਨ 'ਤੇ। ਇਸ ਸਾਲ 'ਚ ਚਾਰ ਮਹੀਨੇ ਲੰਘੇ, ਚਾਰ ਪ੍ਰਾਈਜ਼ ਆਏ, ਜਿਹਦੇ ਤਿੰਨ ਢਾਈ ਕਰੋੜ ਦੇ ਸੀ ਅਤੇ ਇੱਕ ਪੰਦਰਾਂ ਲੱਖ ਰੁਪਏ ਦਾ ਸੌ ਰੁਪਏ ਲਈ ਲਾਟਰੀ ਪੰਜਾਬ ਦਾ। ਠੀਕ ਹੈ ਸਰ, ਬਾਕੀ ਪਰਮਾਤਮਾ ਦੇ ਹੱਥ ਹੈ ਕਿਹਨੂੰ ਪ੍ਰਾਈਜ਼ ਦੇਣਾ। ਪਿੱਛੇ ਗਿਆਰਾਂ ਮਹੀਨੇ ਦਾ ਗੈਪ ਵੀ ਪੈ ਗਿਆ ਸੀ ਅਤੇ ਹੁਣ ਲਗਾਤਾਰ ਵੀ ਆ ਗਏ ਨੇ।
ਕੀ ਵਜ੍ਹਾ ਕੀ ਹੈ ਕਿ ਤੁਹਾਡੇ ਹੀ ਆਉਂਦੇ, ਕਿਉਂਕਿ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਤੇ ਕਹਿੰਦੇ ਨੇ ਤੁਸੀਂ ਜੋ ਤੁਹਾਡੇ ਹੱਥ ਤੋਂ ਲਾਟਰੀ ਦੀ ਟਿਕਟ ਲੋਕੀ ਲੈ ਕੇ ਜਾਂਦੇ ਨੇ, ਸਪੈਸ਼ਲ ਆਉਂਦੇ ਨੇ ਦੂਰੋਂ ਦੂਰੋਂ, ਕਿਉਂਕਿ ਕਹਿੰਦੇ ਜੀ ਤੁਹਾਡੇ ਕੋਲੋਂ ਹੀ ਜੋ ਹੈ ਟਿਕਟ ਲੈਣੀ ਹੈ ਤੇ ਉਹ ਲੱਕੀ ਟਿਕਟ ਹੁੰਦੀ ਹੈ।
ਦੇਖੋ, ਹੁਣ ਇਹ ਵਡਿਆਈ ਤੇ ਪਰਮਾਤਮਾ ਦੀ ਥੀ ਹੈ, ਇਹਦੇ ਬਾਰੇ ਮੈਂ ਅਗਰ ਆਪਣੇ ਬਾਰੇ ਅੱਛਾ ਬੋਲਾਂ ਤਾਂ ਉਹ ਅਨਫੇਅਰ ਜਿਹਾ ਲੱਗੇਗਾ ਮੈਨੂੰ। ਠੀਕ ਹੈ, ਮੈਂ ਮੰਨਦਾ ਕਿ ਮੇਰੇ ਦੁਕਾਨ 'ਤੇ ਉਹ ਲੱਕੀ ਗਾਹਕ ਆਉਂਦੇ ਨੇ ਜਿਨ੍ਹਾਂ ਨੂੰ ਉਹ ਪ੍ਰਾਈਜ਼ ਨਿਕਲਦਾ, ਉਹਨਾਂ ਕਰਕੇ ਮੇਰੀ ਦੁਕਾਨ ਵੀ ਫੇਮਸ ਹੋ ਜਾਂਦੀ ਹੈ ਅਤੇ ਮੇਰੀ ਸੇਲ 'ਚ ਵੀ ਇਜ਼ਾਫਾ ਹੋ ਜਾਂਦਾ, ਜਿਸ ਦੀ ਵਜ੍ਹਾ ਨਾਲ ਪ੍ਰਾਈਜ਼ ਵੀ ਜ਼ਿਆਦਾ ਆਉਣ ਲੱਗ ਪਏ ਨੇ।
ਕਦੇ ਜਿਸ ਦਾ ਹੁਣ ਢਾਈ ਕਰੋੜ ਦਾ ਇਨਾਮ ਨਿਕਲਿਆ, ਕਿੱਥੋਂ ਨਿਕਲਿਆ, ਕਿੱਥੇ ਦਾ ਬੰਦਾ ਰਹਿਣ ਵਾਲਾ?
ਜਿੰਨੀ ਦੇਰ ਤੱਕ ਵਿਨਰ ਪ੍ਰਾਈਜ਼ ਕਲੇਮ ਨਹੀਂ ਕਰ ਲੈਂਦਾ, ਮੈਂ ਕਿਸੇ ਦੀ ਡਾਟਾ ਲੀਕ ਨਹੀਂ ਕਰਦਾ। ਵਿਨਰ ਬਾਰੇ ਮੇਰੇ ਕੰਟੈਕਟ 'ਚ ਹੈ, ਉਹ ਹੋ ਸਕਦਾ ਮੇਬੀ ਡਾਇਰੈਕਟ ਜਾ ਕੇ ਚੰਡੀਗੜ੍ਹ 'ਚ ਖੁਦ ਵੀ ਕਲੇਮ ਕਰ ਸਕਦਾ, ਉਹਦੀ ਚੋਇਸ ਹੋਏਗੀ। ਹਰ ਬੰਦਾ ਨਾ ਕਈ ਵਾਰੀ ਕੀ ਹੁੰਦਾ ਕਿ ਨਹੀਂ ਜ਼ਿਆਦਾ ਸ਼ਾਇਦ ਮੀਡੀਆ ਨੂੰ ਵਿੱਚ ਆਉਣਾ ਪਸੰਦ ਕਰਦਾ ਹੋਏ, ਔਰ ਮੇਰੀ ਵੀ ਰੈਪੂਟੇਸ਼ਨ ਹੈ ਸ਼ੁਰੂ ਤੋਂ ਕਿ ਜਿੰਨੀ ਦੇਰ ਤੱਕ ਟਿਕਟ ਕਲੇਮ ਫਾਰਮ ਨਾ ਭਰਿਆ ਜਾਏ, ਸਬਮਿਟ ਨਾ ਹੋ ਜਾਏ, ਮੈਂ ਜ਼ਿਆਦਾ ਇਹ ਸਭ ਚੀਜ਼ਾਂ ਦਾ ਬਖਿਆਨ ਨਹੀਂ ਕਰਦਾ। ਹਾਂ, ਸੈਕਿੰਡ ਪ੍ਰਾਈਜ਼ ਵਾਲੀ ਟਿਕਟ ਕੱਲ੍ਹ ਉੱਥੇ ਜਮ੍ਹਾਂ ਹੋ ਚੁੱਕੀ ਹੈ ਦਸ ਲੱਖ ਰੁਪਏ ਵਾਲੀ, ਜੋ ਕਿ ਕੁਰੂਕਸ਼ੇਤਰ ਡਿਸਟ੍ਰਿਕਟ ਦੇ ਸੀਗੇ, ਉਹਨਾਂ ਦਾ ਦਸ ਲੱਖ ਸੈਕਿੰਡ ਪ੍ਰਾਈਜ਼ ਨਿਕਲਿਆ ਸੀ। ਜ਼ਿੰਦਗੀ 'ਚ ਪਹਿਲੀ ਟਿਕਟ ਹੀ ਉਹਨਾਂ ਨੇ ਖਰੀਦੀ ਸੀ ਅਤੇ ਉਹਦੇ 'ਚ ਹੀ ਉਹਨਾਂ ਦਾ ਪ੍ਰਾਈਜ਼ ਆ ਗਿਆ। ਉਹ ਵੀ ਦੁਕਾਨ ਤੋਂ ਆ ਕੇ ਟਿਕਟ ਲੈ ਗਏ ਸੀ। ਜਾਂਦੇ ਜਾਂਦੇ ਮੈਂ ਲੋਕਾਂ ਨੂੰ ਇਹ ਅਵੇਅਰਨੈਸ ਦੇਣਾ ਚਾਹੁੰਦਾ ਕਿ ਗਾਂਧੀ ਬ੍ਰਦਰਸ ਦੇ ਨਾਮ 'ਤੇ ਜਦ ਜਦ ਪ੍ਰਾਈਜ਼ ਆਉਂਦੇ ਨੇ, ਬਹੁਤ ਸਾਰੇ ਸਾਈਬਰ ਸਕੈਮਰਸ ਜਿਹੜੇ ਸਾਈਬਰ ਫਰੋਡਸ ਨੇ ਕਰਨ ਵਾਲੇ, ਉਹ ਸਾਡੇ ਨਾਂ 'ਤੇ ਫੇਕ ਆਈਡੀਜ਼ ਵੀ ਬਹੁਤ ਬਣਾਈਆਂ ਹੋਈਆਂ ਲੋਕਾਂ ਨੇ, ਅਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਬਚਣਾ। ਅਤੇ ਜਿੰਨਾ ਵੀ ਪ੍ਰਾਈਜ਼ ਨਿਕਲਦਾ ਉਹ ਫਿਜ਼ੀਕਲੀ ਕਲੇਮ ਹੁੰਦਾ, ਸਬਮਿਟ ਹੁੰਦਾ, ਤਾਂ ਜਾ ਕੇ ਉਹਨੂੰ ਪੈਸੇ ਦਾ ਇੱਕ ਪ੍ਰੋਸੈਸ ਹੁੰਦਾ, ਉਹਦੇ ਡਾਕੂਮੈਂਟਸ ਲੱਗਦੇ ਨੇ, ਮਹੀਨੇ ਦੋ ਢਾਈ ਮਹੀਨੇ ਬਾਅਦ ਉਹਦੇ ਅਕਾਊਂਟਸ ਆਉਂਦੇ ਨੇ। ਕੋਈ ਵੀ ਸੋਸ਼ਲ ਮੀਡੀਆ 'ਤੇ ਜਾਂ WhatsApp 'ਤੇ ਆ ਕੇ ਤੁਹਾਨੂੰ ਟਿਕਟ, ਜਿਵੇਂ WhatsApp 'ਤੇ ਕਵੇ ਕਿ ਮੇਰੇ ਕੋਲ ਟਿਕਟ ਬਾਏ ਕਰ ਲਓ, ਫਿਰ ਉਸ ਤੋਂ ਬਾਅਦ ਤੁਹਾਨੂੰ ਕਹੇ ਤੁਹਾਡਾ ਪ੍ਰਾਈਜ਼ ਲੱਗ ਗਿਆ, ਪ੍ਰਾਈਜ਼ ਲੈਣ ਲਈ ਇੰਨੇ ਪੈਸੇ ਦਿਓ, ਅਤੇ ਇਹ ਸਮਝ ਲਓ ਕਿ ਤੁਹਾਡੇ ਨਾਲ ਠੱਗੀ ਹੋਣ ਜਾ ਰਹੀ ਹੈ। ਸਾਡੇ ਨਾਮ 'ਤੇ ਬਹੁਤ ਫੇਕ ਪੇਜ ਮੇਰੀ ਫੋਟੋਆਂ ਵੀ ਲਗਾ ਲੈਂਦੇ ਨੇ WhatsApp 'ਤੇ। ਤੁਸੀਂ ਅਵੇਅਰ ਰਹਿਣਾ। ਲੋਟਰੀ ਪੰਜ ਸੌ ਰੁਪਏ ਦੀ ਹੈ, ਇਨਾਮ ਨਿਕਲਣ 'ਤੇ ਕੋਈ ਪੈਸਾ ਨਹੀਂ ਨਿ- ਲੱਗਦਾ, ਔਰ WhatsApp 'ਤੇ ਟਿਕਟ ਖਰੀਦਣਾ ਕੋਈ ਲੀਗਲ ਨਹੀਂ ਹੈ, ਪ੍ਰਾਈਜ਼ ਕਦੇ ਨਹੀਂ ਮਿਲਦਾ WhatsApp 'ਤੇ ਟਿਕਟ ਖਰੀਦੀ ਦਾ। ਇਹ ਚੀਜ਼ ਨੂੰ ਯਾਦ ਰੱਖਣਾ ਤੁਸੀਂ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ, ਲੋਕਾਂ 'ਚ ਅਵੇਅਰਨੈਸ ਆਵੇ। ਪ੍ਰਾਈਜ਼ ਜਿਹੜਾ ਹੈ ਉਹ ਟਿਕਟ ਫਿਜ਼ੀਕਲੀ ਦੁਕਾਨਾਂ ਤੋਂ ਖਰੀਦਣ ਦੀ ਕੋਸ਼ਿਸ਼ ਕਰਨੀ ਹੈ। ਬੇਸ਼ੱਕ ਮੇਰੀ ਦੁਕਾਨ ਘੰਟਾ ਘਰ ਸ਼ਾਪ ਨੰਬਰ ਪਚਵੰਜਾ ਜੀ ਟੀ ਬੀ ਮਾਰਕੀਟ 'ਚ ਹੈ, ਤੁਸੀਂ ਇੱਥੋਂ ਵੀ ਆ ਕੇ ਬਾਏ ਕਰ ਸਕਦੇ ਹੋ।
ਜਾਂ ਫਿਰ ਆਪਣੇ ਨੇੜੇ ਤੇੜੇ ਕਿਸੇ ਅੱਛੇ ਦੁਕਾਨਦਾਰ ਤੋਂ ਖਰੀਦ ਕੇ ਆਪਣੇ ਮੁਕੱਦਰ ਨੂੰ ਅਜਮਾ ਸਕਦੇ ਹੋ।
ਮਨ- ਮਨਮੀਤ ਜੀ, ਉਹਨਾਂ ਨੂੰ ਕੀ ਕਹਿਣਾ, ਕਈ ਨਾ ਲਾਟਰੀ ਵਿੱਚ ਬਰਬਾਦ ਹੋ ਜਾਂਦੇ ਟਿਕਟਾਂ, ਲੇਕਿਨ ਉਹ ਇਨਾਮ ਨਹੀਂ ਨਿਕਲਦੇ ਤੇ ਇਸ ਨੂੰ ਲੈ ਕੇ ਘਰਾਂ ਵਿੱਚ ਵੀ ਕਲੇਸ਼ ਥੋੜ੍ਹਾ ਰਹਿੰਦਾ।
ਧੰਨਵਾਦ।
ਤੁਸੀਂ ਕੀ ਆਪਣੀ ਤਰਫੋਂ ਸੁਝਾਅ ਦਿਓ?
ਤੁਸੀਂ ਕਦੇ ਵੀ ਮੇਰੇ ਮੂੰਹੋਂ ਸੁਣਿਆ ਨਹੀਂ ਹੋਏਗਾ ਕਿ ਚਾਰ ਲਾਟਰੀਆਂ ਪਾ ਲਓ, ਦੋ ਲਾਟਰੀ ਪਾ ਲਓ। ਮੈਂ ਤਾਂ ਕਹਿੰਦਾ ਸਾਲ ਛੇ ਮਹੀਨੇ ਬਾਅਦ ਤੁਹਾਡਾ ਮਨ ਕਰੇ ਕਦੀ ਲਾਟਰੀ ਪਾ ਕੇ ਆਪਣੀ ਕਿਸਮਤ ਨੂੰ ਮੌਕਾ ਦੇ ਦਿਓ। ਜੇਕਰ ਤੁਸੀਂ ਇਹ ਸੋਚ ਰਹੇ ਹੋ ਕਿ ਮੈਂ ਜ਼ਿਆਦਾ ਲਾਟਰੀ ਪਾ ਕੇ ਪ੍ਰਾਈਜ਼ ਜਿੱਤ ਲੂੰਗਾ, ਤੇ ਉਹਦੇ 'ਚ ਫਿਰ ਤੁਹਾਡੇ ਪੈਸੇ ਹੀ ਬਰਬਾਦ ਹੋਣੇ ਨੇ। ਗਾਂਧੀ ਬ੍ਰਦਰਸ ਇਹੀ ਗੱਲ ਕਹਿੰਦਾ ਹੈ ਕਿ ਤੁਸੀਂ ਜ਼ਿਆਦਾ ਟਿਕਟਾਂ ਨਾ ਖਰੀਦੋ, ਕਦੀ ਕਦਾਰ ਫਿਜ਼ੀਕਲੀ ਦੁਕਾਨ ਤੋਂ ਆ ਕੇ ਟਿਕਟ ਖਰੀਦੋ ਤੇ ਕਿਸਮਤ ਨੂੰ ਮੌਕਾ ਦਿਓ, ਨਾ ਕਿ ਇਸ ਨੂੰ ਗੈਂਬਲਿੰਗ ਦੇ ਰੂਪ ਵਿੱਚ ਲਓ। ਇੰਨੀ ਕੁ ਅਪੀਲ ਹੈ ਕਿ ਮੁਕੱਦਰ ਅਜ਼ਮਾਨਾ ਹੈ, ਮਲਟੀਪਲ ਟਿਕਟਾਂ ਖਰੀਦ ਕੇ, ਜ਼ਿਆਦਾ ਟਿਕਟਾਂ ਖਰੀਦ ਕੇ ਆਪਣੇ ਪੈਸੇ ਖਰਾਬ ਨਹੀਂ ਕਰਨੇ। ਇਹੀ ਸੁਨੇਹਾ, ਇਹੀ ਚੀਜ਼ ਫੋਲੋ ਕਰਦੇ ਰਹੋਗੇ ਤੇ ਵਧੀਆ ਰਹੋਗੇ।